ਓ ਯਾਰ, 50,000 ਹੋਰ ਦੋ। ਆ 20,000 ਆ ਯਾਰ, 50,000 ਦੋ ਯਾਰ। ਮੈਂ ਜਦੋਂ 50 ਕਹਿੰਦਾ, 50 ਦਿਆ ਕਰੋ ਯਾਰ, ਪਾਗਲ ਨਾ ਬਣਾਇਆ ਕਰੋ। ਓ ਯਾਰ, ਕੈਸ਼ੀਅਰ ਮੇਰੇ ਕੋਲ ਰਿਹਾ ਕਰੋ ਯਾਰ, ਕੀ ਕਰਦੇ ਹੁੰਦੇ ਹੋ? ਕੋਈ ਨਹੀਂ, ਕੋਈ ਨਹੀਂ, ਅਸੀਂ ਖੜ੍ਹੇ ਆ। 50,000 ਦਿਓ।
ਪੰਜਾਬ ਪੰਜਾਬੀਆਂ ਦਾ ਤੇ ਪੰਜਾਬ ਨਾਲ ਖੜ੍ਹੇ ਪੰਜਾਬੀ। ਬੇਸ਼ੱਕ ਪੰਜਾਬ ਅੱਜ ਹੜ੍ਹਾਂ ਦੀ ਮਾਰ ਦੇ ਨਾਲ ਜੂਝ ਰਿਹਾ ਹੈ। ਇਸ ਦੌਰਾਨ ਕੇਂਦਰ ਸਰਕਾਰ ਦੇ ਵੱਲੋਂ ਵੀ ਪੰਜਾਬ ਨੂੰ ਕੁਦਰਤੀ ਆਫਤ ਗ੍ਰਸਤ ਸੂਬਾ ਘੋਸ਼ਿਤ ਕੀਤਾ ਜਾ ਚੁੱਕਾ ਹੈ। ਪੰਜਾਬ ਅਤੇ ਪੰਜਾਬੀ ਇਸ ਸਮੇਂ ਸੁਨਹਿਰੀ ਅੱਖਰਾਂ ਵਿੱਚ ਇਤਿਹਾਸ ਸਿਰਜਦੇ ਨਜ਼ਰ ਆ ਰਹੇ ਨੇ। ਜਦੋਂ ਕਿਤੇ ਇਸ ਤਰ੍ਹਾਂ ਦੀ ਆਫਤ ਆਂਦੀ ਹੈ ਤਾਂ ਲੋਕ ਸਰਕਾਰ ਦੇ ਵੱਲ ਵੇਖਦੇ ਨੇ ਉਮੀਦ ਦੀ ਨਿਗਾਹ ਦੇ ਨਾਲ। ਪੰਜਾਬੀ ਨਾ ਤਾਂ ਸਰਕਾਰ ਵੱਲ ਵੇਖ ਰਹੇ ਨੇ, ਨਾ ਪ੍ਰਸ਼ਾਸਨ ਵੱਲ ਵੇਖ ਰਹੇ ਨੇ, ਕਿਉਂਕਿ ਇਹ ਪੰਜਾਬੀ ਨੇ। ਗਰਾਊਂਡ ਲੈਵਲ ਤੇ ਸੇਵਾ ਕਰਦੇ, ਕੈਸ਼ ਵੰਡਦੇ ਨਜ਼ਰ ਆ ਰਹੇ ਇਹ ਹਨ ਮਨਕੀਰਤ ਔਲਖ।
ਬੇਫਿਕਰੇ ਹੋ ਕੇ ਸੌਣਾ ਹੁਣ, ਜਿਹੜਾ ਨੁਕਸਾਨ ਹੋ ਗਿਆ, ਹੋ ਗਿਆ, ਜਾਨ ਤੇ ਬਚ ਗਈ ਨਾ ਯਾਰ, ਦਿਓ।
ਪੰਜਾਬੀ ਇੰਡਸਟਰੀ ਦੇ ਮਸ਼ਹੂਰ ਕਲਾਕਾਰ ਮਨਕੀਰਤ ਔਲਖ ਨੇ 100 ਟਰੈਕਟਰਾਂ ਤੋਂ ਇਲਾਵਾ ਗਰਾਊਂਡ ਲੈਵਲ ਤੇ ਜਾ ਕੇ ਹੜ੍ਹ ਪੀੜਤ ਲੋਕਾਂ ਨੂੰ ਕੈਸ਼ ਵੀ ਵੰਡਿਆ। ਇਸ ਦੌਰਾਨ ਮਨਕੀਰਤ ਔਲਖ ਲੋਕਾਂ ਨੂੰ ਹੌਸਲਾ ਦਿੰਦੇ ਵੀ ਨਜ਼ਰ ਆਏ। ਬੇਸ਼ੱਕ ਲੋਕਾਂ ਦੇ ਹਾਲਾਤ ਦੇਖ ਕੇ ਆਪ ਖੁਦ ਭਾਵੁਕ ਹੋ ਗਏ ਅਤੇ ਇਮੋਸ਼ਨਲ ਨਜ਼ਰ ਆਏ। ਪੰਜਾਬੀ ਫਿਲਮ ਇੰਡਸਟਰੀ ਤੋਂ ਇਲਾਵਾ ਕਈ bollywood ਕਲਾਕਾਰ ਵੀ ਪੰਜਾਬ ਨਾਲ ਖੜ੍ਹੇ ਨਜ਼ਰ ਆ ਰਹੇ ਹਨ।